ਹਨੇਰੇ ਨੂੰ ਦੂਰ ਕਰਤਾ। ਹੁਣ ਇਹ ਜਿਹੜਾ ਯਿਸੂ ਨਾਮ ਜਿਹੜਾ ਹੈ, ਇਹਦਾ ਅਰਥ ਕੀ ਹੈ? ਹਾਲੇਲੂਇਆ। ਇਹ ਤੇ ਜਾਣ ਲਿਆ ਵੀ ਕਿਸੇ ਦੂਏ ਤੋਂ ਮੁਕਤੀ ਨਹੀਂ, ਕਿਉਂ ਜੋ ਆਕਾਸ਼ ਦੇ ਥੱਲੇ ਦੇ ਮਨੁੱਖਾਂ ਵਿੱਚ ਕੋਈ ਦੂਸਰਾ ਨਾਮ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ ਹੈ। ਤੇ ਦੂਸਰੀ ਵਾਰੀ ਜਾਣ ਲਿਆ ਕਿ ਜਿਹੜਾ ਪ੍ਰਭੂ ਦਾ ਨਾਮ ਲਏਗਾ, ਉਹ ਬਚਾਇਆ ਜਾਊਗਾ। ਹੁਣ ਜਿਹੜਾ ਯਿਸੂ ਨਾਮ ਆ, ਸਵਰਗ ਤੋਂ ਆਇਆ ਹੈ, ਇਹਦੇ ਨਾਂ ਦਾ ਅਰਥ ਕੀ ਹੈ? ਲੋਕਾਂ ਨੂੰ ਦੱਸਣਾ ਹੈ ਬਈ, ਹਰੇਕ ਨੇ ਚੰਗੀ ਤਰ੍ਹਾਂ ਸੁਣਨਾ ਹੈ, ਤੇ ਜਿਹੜੇ ਖਾਸ ਕਰਕੇ ਜੇ ਬਾਈਬਲ ਨਹੀਂ ਪੜ੍ਹਦੇ ਉਹਨਾਂ ਨੂੰ, ਤੇ ਉਹ ਆਇਤ ਦੇ ਉੱਤੇ ਟਿੱਕ ਲਾ ਲੈਣੀ ਹੈ। ਤੇ ਜਿਹੜਾ ਤੁਹਾਡੇ ਤੋਂ ਪੁੱਛੇ ਕਿ ਯਿਸੂ ਕੌਣ ਸੀ ਤੇ ਯਿਸੂ ਦਾ ਨਾਮ ਦਾ ਅਰਥ ਕੀ ਹੈ, ਫਿਰ ਉਹਨੂੰ ਦੱਸਣਾ ਹੈ। ਮੱਤੀ ਦੀ ਅੰਜੀਲ, ਉਹਦਾ 1 ਬਾਬ, ਉਹਦੀ 21 ਆਇਤ ਪੜ੍ਹਾਂਗੇ ਅਸੀਂ ਜਲਦੀ ਜਲਦੀ। ਹਾਲੇਲੂਇਆ। ਮੱਤੀ ਦੀ ਅੰਜੀਲ, ਉਹਦਾ 1 ਬਾਬ, ਉਹਦੀ 21 ਆਇਤ।
ਅਤੇ।